ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਗੁਰਜਿੰਦਰ ਸਿੰਘ ਭੰਗੂ ਤੇ ਮੇਰੇ ਨਾਲ ਮੌਜੂਦ ਨੇ ਡਾਕਟਰ ਭੀਮਿੰਦਰ ਸਿੰਘ, ਸਿਆਸੀ ਮਾਹਰ। ਡਾਕਟਰ ਸਾਹਿਬ ਸਤਿ ਸ਼੍ਰੀ ਅਕਾਲ ਜੀ ਆਇਆਂ ਜੀ।
ਸਤਿ ਸ੍ਰੀ ਅਕਾਲ ਜੀ, ਮਿਹਰਬਾਨੀ, ਸ਼ੁਕਰੀਆ, ਧੰਨਵਾਦ ਭੰਗੂ ਸਾਹਿਬ।
ਜੀ ਡਾਕਟਰ ਸਾਹਿਬ, ਅਰਵਿੰਦ ਕੇਜਰੀਵਾਲ ਦਿੱਲੀ ਦੇ ਮੁੱਖ ਮੰਤਰੀ ਨੇ ਉਹ ਕਹਿੰਦੇ ਕਿ ਬੀਜੇਪੀ ਆਪਰੇਸ਼ਨ ਲੋਟਸ ਦੇ ਰਾਹੀਂ ਸਾਡੇ ਐਮਐਲਏ ਖਰੀਦਣ ਨੂੰ ਫਿਰਦੀ ਹੈ।
ਜੀ।
ਕਹਿੰਦੇ ਕਿ ਸਾਡੇ ਐਮਐਲਏ ਨੂੰ ਕਹਿੰਦੇ ਕਿ ਪੱਚੀ ਪੱਚੀ ਕਰੋੜ ਲੈ ਲਓ ਤੇ ਆ ਜਾਓ ਬੀਜੇਪੀ ਪਾਰਟੀ ਜੁਆਇਨ ਕਰ ਲਓ।
ਜੀ
ਵੈਸੇ ਤਾਂ ਕਹਿੰਦੇ ਕਿ ਸਾਡੇ ਕੋਲ ਤਾਂ ਜਾਣਕਾਰੀ ਹੈ ਵੀ ਸੱਤ ਕੁ ਐਮਐਲਏ ਨੇ ਸਾਡੇ, ਤੇ ਵੈਸੇ ਕਹਿੰਦੇ ਕਿ ਗੱਲ ਇਹ ਵੀ ਕਹਿੰਦੇ ਨੇ ਬੀਜੇਪੀ ਵਾਲੇ ਕਿ ਸਾਡੇ ਸੰਪਰਕ ਦੇ ਵਿੱਚ ਵੀਹ ਐਮਐਲਏ ਨੇ, ਤੇ ਉਹ ਕਹਿੰਦੇ ਕਿ ਲਿਕਰ ਪਾਲਿਸੀ ਦਾ ਮਾਮਲਾ, ਮੈਨੂੰ ਸਿੱਟਣਗੇ ਜੇਲ੍ਹ ਦੇ ਵਿੱਚ, ਸਾਡੀ ਤੋੜਨਗੇ ਸਰਕਾਰ, ਸਰਕਾਰ ਤੋੜ ਕੇ ਐਮਐਲਏ ਉੱਧਰ ਲੈ ਜਾਣਗੇ ਤੇ ਆਪਣੀ ਬਣਾ ਜਾਣਗੇ।
ਜੀ
ਕਹਿੰਦਾ ਸਰ, ਕਹਿੰਦੇ ਕਿ ਕੇਜਰੀਵਾਲ ਸਾਹਿਬ ਕਹਿੰਦੇ ਸਰਕਾਰ ਬਣਾ ਜਾਣਗੇ। ਆਪਰੇਸ਼ਨ ਦਾ ਕਹਿੰਦੇ ਉਹਦਾ ਨਾਮ ਹੈ ਲੋਟਸ, ਤੇ ਆਪਰੇਸ਼ਨ ਲੋਟਸ ਦੇ ਰਾਹੀਂ ਕਹਿੰਦੇ ਕਿ ਸਾਰੀ ਇਹ ਕਾਰਵਾਈ ਕਰਨ ਨੂੰ ਫਿਰਦੇ ਨੇ। ਡਾਕਟਰ ਸਾਹਿਬ, ਕੀ ਐਦਾਂ ਹੀ ਗੱਲਬਾਤ ਹੋਈ ਹੈ ਸਾਰੀ, ਇਹ ਕੀ ਗੱਲਬਾਤ ਹੈ ਜੀ?
ਜੀ ਬਿਲਕੁਲ ਬਿਲਕੁਲ। ਦੇਖੋ, ਕੇਜਰੀਵਾਲ ਹੋਰਾਂ ਨੇ ਜਿਹੜਾ ਇਸ਼ਾਰਾ ਕੀਤਾ ਹੈ ਉਹ ਕਾਫੀ ਹੱਦ ਤੱਕ ਇਸ ਲਈ ਸੱਚ ਲੱਗਦਾ ਹੈ ਕਿਉਂਕਿ ਬਾਕੀ ਸਟੇਟਾਂ ਦੇ ਵਿੱਚ ਜਦੋਂ ਅਸੀਂ ਦੇਖਦੇ ਹਾਂ, ਚਾਹੇ ਮਹਾਰਾਸ਼ਟਰ ਦੀ ਗੱਲ ਕਰ ਲਓ, ਆ ਪਿੱਛੇ ਜੇ ਬਿਹਾਰ ਦੇ ਵਿੱਚ ਕਿਵੇਂ ਦੇਖੋ ਸੱਤਾ ਪਲਟੀ ਹੈ, ਆਪਾਂ ਸਾਰੇ ਜਾਣਦੇ ਹਾਂ, ਔਰ ਨਿਤੀਸ਼ ਕੁਮਾਰ ਨੂੰ ਬਿਲਕੁਲ ਉਹ ਪਾਸਾ ਹੀ ਪਲਟ ਗਏ।
ਜੀ।
ਤੇ ਇਸੇ ਤਰ੍ਹਾਂ ਬਾਕੀ ਸਟੇਟਾਂ ਦੇ ਵਿੱਚ ਜਿੱਥੇ ਜਿੱਥੇ ਵਿਰੋਧੀ ਪਾਰਟੀਆਂ ਦੀ ਸੱਤਾ ਹੈ ਇਸ ਵੇਲੇ, ਉੱਥੇ ਉੱਥੇ ਕੋਸ਼ਿਸ਼ ਹੁੰਦੀ ਹੈ ਬੀਜੇਪੀ ਦੀ ਕਿ ਕਿਵੇਂ ਨਾ ਕਿਵੇਂ ਜਿਹੜਾ ਹੈਗਾ ਸੱਤਾ ਆਪਣੀ ਉੱਥੇ ਕਾਇਮ ਕੀਤੀ ਜਾਏ। ਔਰ ਤੁਸੀਂ ਤਾਜ਼ੀ ਘਟਨਾ ਚੰਡੀਗੜ੍ਹ ਦੇ ਵਿੱਚ ਜਦੋਂ ਮੇਅਰ ਦੀ ਚੋਣ ਹੋਣੀ ਸੀਗੀ, ਉਹ ਆਪਾਂ ਸਾਰੇ ਦੇਖ ਚੁੱਕੇ ਹਾਂ ਕਿ ਕਿਵੇਂ ਮਤਲਬ ਜਿਹੜੀਆਂ ਸੀਗੀਆਂ ਰੱਦ ਕੀਤੀਆਂ ਗਈਆਂ ਵੋਟਾਂ ਨੂੰ ਔਰ ਕਿਵੇਂ ਮਤਲਬ ਧੱਕਾ ਉੱਥੇ ਚੱਲਿਆ, ਇੱਕ ਕਿਸਮ ਦੀ ਲੋਕਤੰਤਰ ਦੀ ਹੱਤਿਆ ਹੀ ਹੋਈ ਹੈ।
ਜੀ।
ਸੋ ਇਹ ਸਾਰੀਆਂ ਘਟਨਾਵਾਂ ਨੂੰ ਵੇਖਦੇ ਹੋਏ ਇਦਾਂ ਲੱਗਦਾ ਹੈ ਕਿ ਕੇਜਰੀਵਾਲ ਜੀ ਜੋ ਇਸ਼ਾਰਾ ਕਰ ਰਹੇ ਨੇ ਕਿ ਉਹਨਾਂ ਦੀ ਖਾਸ ਤੌਰ ਤੇ ਜਿਹੜੇ ਐਮਐਲਏ ਨੇ ਦਿੱਲੀ ਦੇ, ਔਰ ਉਹਨਾਂ ਦੀ ਖਰੀਦੋ ਫਰੋਖਤ ਹੋ ਰਹੀ ਹੈ ਔਰ ਉਹਦੇ ਵਿੱਚ ਸਰਕਾਰ ਨੂੰ, ਦਿੱਲੀ ਸਰਕਾਰ ਨੂੰ ਬੜਾ ਜਿਹੜਾ ਹੈਗਾ ਝਟਕਾ ਲੱਗ ਸਕਦਾ ਹੈ। ਸੋ ਜਿਵੇਂ ਪਿਛਲੇ ਦਿਨਾਂ ਦੇ ਵਿੱਚ ਸਿਸੋਦੀਆ ਜੀ ਨੂੰ ਜੇਲ੍ਹ 'ਚ ਸੁੱਟਿਆ ਔਰ ਸੰਜੇ ਸਿੰਘ ਜੀ ਨੂੰ ਜੇਲ੍ਹ 'ਚ ਸੁੱਟਿਆ, ਜੈਨ ਸਾਹਿਬ ਨੂੰ ਜੇਲ੍ਹ 'ਚ ਸੁੱਟਿਆ, ਬਾਕੀ ਸ਼ਿਕੰਜਾ ਜਿਹੜਾ ਹੈਗਾ ਈਡੀ ਦਾ ਕੱਸਿਆ ਜਾ ਰਿਹਾ ਲਗਾਤਾਰ। ਔਰ ਇੱਥੋਂ ਇਹੀ ਲੱਗਦਾ ਹੈ ਕਿ ਬੀਜੇਪੀ ਦੇ ਜਿੰਨੇ ਨੇਤਾ ਨੇ ਉਹ ਸਾਰੇ ਦੁੱਧ ਧੋਤੇ ਨੇ ਔਰ ਵਿਰੋਧੀ ਪਾਰਟੀਆਂ ਦੇ ਜਿੰਨੇ ਨੇਤਾ ਨੇ ਉਹ ਸਾਰੇ ਫਰਾਡ ਨੇ। ਸੋ ਹਰ ਤਰ੍ਹਾਂ ਦੇ ਨਾਲ ਮਤਲਬ ਕਹਿਣ ਤੋਂ ਭਾਵ ਹੈ ਕਿ ਇੱਕ ਤਰ੍ਹਾਂ ਦੀ ਲੋਕਤੰਤਰ ਦੇ ਉੱਤੇ ਅੱਜ ਸਵਾਲੀਆ ਨਿਸ਼ਾਨ ਲੱਗ ਚੁੱਕੇ ਨੇ ਕਿ ਜੇਕਰ ਆਉਣ ਵਾਲੀਆਂ ਚੋਣਾਂ ਦੇ ਵਿੱਚ, ਖਾਸ ਤੌਰ ਤੇ ਜਿਹੜੀਆਂ ਲੋਕ ਸਭਾ ਦੀਆਂ ਚੋਣਾਂ ਹੋਣੀਆਂ ਨੇ ਚੌਵੀ ਦੇ ਵਿੱਚ, ਉਹਨਾਂ ਦੇ ਵਿੱਚ ਜੇਕਰ ਸੱਤਾ ਆ ਜਾਂਦੀ ਹੈ ਬੀਜੇਪੀ ਦੀ, ਜਿਵੇਂ ਲੱਗ ਰਿਹਾ ਕਿ ਜਿਵੇਂ ਕਹਿੰਦੇ ਨੇ ਨਾ ਕਿ ਸਾਮ ਦਾਮ ਦੰਡ ਭੇਦ, ਹਰ ਤਰ੍ਹਾਂ ਦੀ ਜਿਹੜਾ ਹੈਗਾ ਚੀਜ਼ ਨੂੰ ਵਰਤ ਕੇ ਜਿਹੜਾ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਸਾਡੀ ਸੱਤਾ ਕਾਇਮ ਹੋ ਜਾਏ। ਸੋ ਉੱਥੋਂ ਬੀਜੇਪੀ ਦੇ ਇਸ਼ਾਰੇ ਹੀ ਲੱਗਦੇ ਨੇ ਜੋ ਕੇਜਰੀਵਾਲ ਜੀ ਦੱਸਦੇ ਨਜ਼ਰ ਆ ਰਹੇ ਨੇ। ਸੋ ਬਹੁਤ ਇੱਕ ਹਿੰਦੁਸਤਾਨ ਇਸ ਵੇਲੇ ਖਤਰੇ ਦੇ ਵਿੱਚੋਂ ਗੁਜ਼ਰ ਰਿਹਾ, ਸੰਕਟ ਦੇ ਵਿੱਚੋਂ ਗੁਜ਼ਰ ਰਿਹਾ। ਇਕੱਲਾ ਲੋਕਤੰਤਰ ਦਾ ਸੰਕਟ ਨਹੀਂ ਹੈ, ਇਹਦੇ ਵਿੱਚ ਸੰਵਿਧਾਨ ਨੂੰ ਬਚਾਉਣ ਦਾ ਸੰਕਟ ਹੈ, ਇਹਦੇ ਵਿੱਚ ਵੱਖ-ਵੱਖ ਪਾਰਟੀਆਂ ਨੂੰ ਬਚਾਉਣ ਦਾ ਸੰਕਟ ਹੈ। ਔਰ ਕਹਿਣ ਤੋਂ ਭਾਵ ਹੈ ਕਿ ਆਮ ਲੋਕਾਂ ਦੇ ਉੱਤੇ ਜਿਹੜਾ ਸੰਕਟ ਆਉਣਾ ਹੈ ਉਹ ਕਾਫੀ ਜਿਹੜਾ ਹੈਗਾ ਖਤਰਨਾਕ ਦੌਰ ਦੇ ਵਿੱਚੋਂ ਇਸ ਵੇਲੇ ਹਿੰਦੁਸਤਾਨ ਗੁਜ਼ਰਦਾ ਨਜ਼ਰ ਆ ਰਿਹਾ। ਸੋ ਬਹੁਤ ਇੱਕ ਮਾੜੀ ਘਟਨਾ ਹੈ ਜੇਕਰ ਦਿੱਲੀ ਦੇ ਵਿੱਚ ਸਰਕਾਰ ਟੁੱਟਦੀ ਹੈ ਆਮ ਆਦਮੀ ਪਾਰਟੀ ਦੀ ਔਰ ਕੇਜਰੀਵਾਲ ਜੀ ਜੇਲ੍ਹ 'ਚ ਜਾਂਦੇ ਨੇ ਜਿਵੇਂ ਉਹ ਕਹਿ ਰਹੇ ਨੇ, ਤਾਂ ਮੈਨੂੰ ਲੱਗਦਾ ਹੈ ਕਿ ਇਹ ਇਹ ਬਹੁਤ ਇੱਕ ਕਾਲਾ ਦੌਰ ਹਿੰਦੁਸਤਾਨ ਦਾ, ਇੱਕ ਚੁਣੀ ਹੋਈ ਲੋਕਾਂ ਦੀ ਚੁਣੀ ਹੋਈ ਸਰਕਾਰ ਉੱਥੇ ਗਿਰੇਗੀ ਔਰ ਕੇਜਰੀਵਾਲ ਜੀ ਲੋਕਾਂ ਦੇ ਚੁਣੇ ਹੋਏ ਲੀਡਰ ਜਿਹੜੇ ਨੇ, ਔਰ ਸਭ ਤੋਂ ਵੱਡੀ ਗੱਲ ਹੈ ਕਿ ਤੀਜੀ ਵਾਰੀ ਚੁਣੇ ਗਏ ਔਰ ਉਹਨਾਂ ਨੇ ਜੋ ਕੰਮ ਸਿਹਤ ਔਰ ਸਿੱਖਿਆ ਦੇ ਖੇਤਰ ਵਿੱਚ ਕੀਤੇ ਉਹਦੇ ਉੱਤੇ ਸਵਾਲੀਆ ਨਿਸ਼ਾਨ ਜਿਹੜੇ ਨੇ ਉਹ ਲਾਏ ਜਾ ਰਹੇ ਨੇ। ਔਰ ਇਹ ਬਹੁਤ ਇੱਕ ਮੰਦਭਾਗੀ ਘਟਨਾ ਹਿੰਦੁਸਤਾਨ ਦੇ ਇਤਿਹਾਸ ਦੇ ਵਿੱਚ ਹੋ ਸਕਦੀ ਹੈ ਭੰਗੂ ਸਾਹਿਬ।
ਬੀਜੇਪੀ ਕਹਿੰਦੀ ਡਾਕਟਰ ਸਾਹਿਬ ਇੱਦਾਂ ਦਾ ਕੁਛ ਨਹੀਂ, ਬੀਜੇਪੀ ਸਿਰਫ ਆਮ ਆਦਮੀ ਪਾਰਟੀ ਸਿਰਫ ਵੋਟ ਲੈਣ ਲਈ ਇੱਦਾਂ ਕਰ ਰਹੀ ਹੈ, ਇਸ ਤੋਂ ਅੱਗੇ ਕੋਈ ਗੱਲਬਾਤ ਨਹੀਂ ਹੈ, ਬੀਜੇਪੀ ਦਾ ਕਹਿਣਾ।
ਦੇਖੋ, ਜੇ ਗੱਲ ਨਾ ਹੁੰਦੀ ਤਾਂ ਚੰਡੀਗੜ੍ਹ ਦੇ ਵਿੱਚ ਤਾਂ ਆਪਾਂ ਸਾਰਿਆਂ ਨੇ ਦੇਖਿਆ ਹੀ ਹੈ, ਇਹ ਤਾਂ ਕੋਈ ਲੁਕੀ ਛਿਪੀ ਤਾਂ ਗੱਲ ਹੈ ਨਹੀਂ। ਇਸੇ ਤਰ੍ਹਾਂ ਪਿਛਲੇ ਦਿਨਾਂ ਦੇ ਵਿੱਚ ਜਿਵੇਂ ਉਹਨਾਂ ਨੇ ਸ਼ਿਵ ਸੈਨਾ ਨੂੰ ਤੋੜਿਆ ਮਹਾਰਾਸ਼ਟਰ ਦੇ ਵਿੱਚ, ਉਹ ਉਹ ਵੀ ਕੋਈ ਇੱਦਾਂ ਨਹੀਂ ਸੀਗਾ, ਉਹ ਵੀ ਸ਼ਿਵ ਸੈਨਾ ਵਿਚਾਰੀ ਉਹ ਜਿਹੜੀ ਹੈਗੀ ਰੋਂਦੇ ਕਲਪਦੇ ਰਹਿ ਗਏ, ਉਹ ਤੋੜ ਕੇ ਸੱਤਾ ਜਿਹੜੀ ਹੈਗੀ ਆ ਉੱਥੇ ਕਾਇਮ ਕਰ ਲਈ। ਸ਼ਿਵ ਸੈਨਾ ਅੱਜ ਟੁੱਟੀ ਹੋਈ ਨਜ਼ਰ ਆ ਰਹੀ ਹੈ। ਇਸੇ ਤਰ੍ਹਾਂ ਤੁਸੀਂ ਬਿਹਾਰ ਦੇ ਵਿੱਚ ਦੇਖ ਲਿਆ। ਸੋ ਇਹ ਗੱਲਾਂ ਕੋਈ ਐਵੇਂ ਨਹੀਂ ਹੈਗੀਆਂ ਕਿ ਆਪਾਂ ਕੋਈ ਇਹਨੂੰ ਇਸ਼ਾਰਾ ਆਪਾਂ ਵੈਸੇ ਹੀ ਕਰ ਰਹੇ ਹਾਂ। ਇਹ ਜੇਕਰ ਪਿਛਲੇ ਸਾਲਾਂ ਦੇ ਵਿੱਚ ਇਹ ਘਟਨਾ ਪਿਛਲੇ ਦਿਨਾਂ ਦੇ ਵਿੱਚ ਵਾਪਰੀਆਂ ਨੇ, ਆਪਾਂ ਤਾਂ ਉਹਨਾਂ ਘਟਨਾਵਾਂ ਦੇ ਆਧਾਰ ਤੇ ਇਹ ਗੱਲਾਂ ਕਰ ਰਹੇ ਹਾਂ ਕਿ ਜੇਕਰ ਮਹਾਰਾਸ਼ਟਰ ਦੇ ਵਿੱਚ ਤੋੜੀ ਜਾ ਸਕਦੀ ਹੈ ਸਰਕਾਰ, ਬਿਹਾਰ ਦੇ ਵਿੱਚ ਔਰ ਚੰਡੀਗੜ੍ਹ ਦੇ ਵਿੱਚ ਐਡਾ ਐਡੀਆਂ ਵੱਡੀਆਂ ਸਭ ਦੇ ਸਾਹਮਣੇ ਐਡਾ ਵੱਡਾ ਫਰਾਡ ਹੋ ਸਕਦਾ ਹੈ। ਔਰ ਤੁਸੀਂ ਦੇਖਿਆ ਹੋਵੇਗਾ ਕਿ ਕਿਵੇਂ ਸਾਰੀਆਂ ਚੀਜ਼ਾਂ ਹੀ ਪਾਸਾ ਪਲਟ ਗਈਆਂ। ਹਾਲਾਂਕਿ ਸੱਤਾ ਜਿਹੜੀ ਸੀਗੀ ਔਰ ਜਿਵੇਂ ਆਪਾਂ ਕਹੀਏ ਵੋਟਾਂ ਦੀ ਗਿਣਤੀ ਜਿਹਦੇ ਵਿੱਚ ਵੱਧ ਵੋਟਾਂ ਆਮ ਆਦਮੀ ਪਾਰਟੀ ਤੇ ਕਾਂਗਰਸ ਦੇ ਹਿੱਸੇ ਆਉਂਦੀਆਂ ਸੀਗੀਆਂ ਔਰ ਉਹਨਾਂ ਦੀਆਂ ਵੋਟਾਂ ਰੱਦ ਕੀਤੀਆਂ ਗਈਆਂ। ਆਪਾਂ ਸਾਰੇ ਨੇ ਦੇਖਿਆ ਉਹ ਸਾਰਾ ਸੀਨ। ਸੋ ਇਸ ਕਰਕੇ ਇਹ ਇਹ ਬੀਜੇਪੀ ਚਾਹੇ ਕੁਝ ਵੀ ਕਹੀ ਜਾਵੇ, ਪਰ ਨੀਤ ਜਿਹੜੀ ਬੀਜੇਪੀ ਦੀ ਹੈ, ਨੀਤ ਔਰ ਨੀਤੀ ਜਿਹੜੀ ਹੈਗੀ ਹੈ, ਉਹਦੇ ਉੱਤੇ ਸਵਾਲੀਆ ਨਿਸ਼ਾਨ ਜਿਹੜੇ ਨੇ ਜ਼ਰੂਰ ਲੱਗੇ ਹੋਏ ਨਜ਼ਰ ਆਉਂਦੇ ਨੇ। ਸੋ ਜੇਕਰ ਮੈਂ ਫੇਰ ਕਹਾਂਗਾ ਕਿ ਕੇਜਰੀਵਾਲ ਹੋਰਾਂ ਨੇ ਜੋ ਇਸ਼ਾਰਾ ਕੀਤਾ ਹੈ ਕਿ ਉਹਨਾਂ ਨੂੰ ਕਿਸੇ ਵੇਲੇ ਵੀ ਜੇਲ੍ਹ ਦੇ ਵਿੱਚ ਸੁੱਟਿਆ ਜਾ ਸਕਦਾ ਹੈ ਔਰ ਸਰਕਾਰ ਤੋੜੀ ਜਾ ਸਕਦੀ ਹੈ, ਇੱਥੋਂ ਹੁਣ ਕਿਉਂਕਿ ਹੁਣ ਕੋਈ ਲੋਕਾਂ ਦਾ ਮੈਨੂੰ ਲੱਗਦਾ ਹੈ ਕਿ ਸਾਡੇ ਵਰਗੇ ਲੋਕਾਂ ਦਾ ਕੋਈ ਵਿਸ਼ਵਾਸ ਲੋਕਤੰਤਰ ਦੇ ਵਿੱਚ ਰਿਹਾ ਨਹੀਂ ਲੱਗਦਾ, ਕਿਉਂਕਿ ਘਟਨਾਵਾਂ ਹੀ ਇਸ ਤਰ੍ਹਾਂ ਦੀਆਂ ਵਾਪਰੀਆਂ ਨੇ ਪਿਛਲੇ ਦਿਨਾਂ 'ਚ। ਸੋ ਉੱਥੋਂ ਦੇਖ ਕੇ ਆਪਾਂ ਕਹਿ ਸਕਦੇ ਹਾਂ ਕਿ ਬੀਜੇਪੀ ਜਿਹੜੀ ਹੈਗੀ ਹੈ, ਚਾਹੇ ਕੁਝ ਵੀ ਕਹੀ ਜਾਵੇ, ਉਹਦੇ ਉੱਤੇ ਕੋਈ ਭਰੋਸਾ ਜਿਹੜਾ ਹੈਗਾ ਨਹੀਂ ਕੀਤਾ ਜਾ ਸਕਦਾ। ਭੰਗੂ ਸਾਹਿਬ।
ਜੀ ਬਿਲਕੁਲ। ਜਦੋਂ ਡਾਕਟਰ ਸਾਹਿਬ ਪੰਜਾਬ ਦੇ ਵਿੱਚ ਗੱਲ ਚੱਲੀ ਸੀ, ਉਦੋਂ ਤਾਂ ਆਮ ਆਦਮੀ ਪਾਰਟੀ ਦੇ ਐਮ ਐਲ ਏ ਗੱਲ ਵੀ ਕਹਿੰਦੇ ਸੀਗੇ ਸੌ ਸੌ ਕਰੋੜ ਦੀ ਆਫਰ ਵੀ ਹੋਈ ਆ।
ਹਾਂ, ਉਸ ਵੇਲੇ ਤੁਸੀਂ ਦੇਖੋ ਵੀ ਉਹ ਬੜੀ ਮੁਸ਼ਕਲ ਨਾਲ ਬਚੇ ਨੇ। ਉਸ ਵੇਲੇ ਵੀ ਬਹੁਤ ਵੱਡਾ ਰੌਲਾ ਪਿਆ ਸੀਗਾ ਕਿ ਸੌ ਸੌ ਕਰੋੜ ਦੀ ਆਫਰ ਇੱਕ ਵਾਰੀ ਆ ਚੁੱਕੀ ਸੀਗੀ, ਕਿਉਂਕਿ ਫਿਰ ਇਹਨਾਂ ਨੂੰ ਲੱਗਿਆ ਕਿ ਇੱਥੇ ਤਾਂ ਹਜੇ ਸਰਕਾਰ ਤੋੜਨੀ ਮੁਸ਼ਕਲ ਹੈ। ਜੇਕਰ ਇੱਕ ਭੰਗੂ ਸਾਹਿਬ ਜਿਹੜੀ ਪੁਆਇੰਟ ਸਮਝਣ ਵਾਲਾ ਹੈ, ਜੇਕਰ ਜੇ ਕਿਉਂਕਿ ਹੁਣ ਬਾਨਵੇਂ ਐਮ ਐਲ ਏ ਨੇ ਆਮ ਆਦਮੀ ਪਾਰਟੀ ਦੇ, ਜੇਕਰ ਥੋੜੇ ਜਿਹੇ ਵੱਧ ਹੁੰਦੇ, ਮੰਨ ਲਓ ਸੱਠ ਬਾਹਠ ਵੀ ਐਮ ਐਲ ਏ ਹੁੰਦੇ, ਤਾਂ ਅੱਜ ਨੂੰ ਸਰਕਾਰ ਤੋੜ ਕੇ ਬੀਜੇਪੀ ਨੇ ਆਪਣੀ ਬਣਾਈ ਹੁੰਦੀ, ਕੋਈ ਨਾ ਕੋਈ ਉਹਦਾ ਪਾਸਾ ਪਲਟਿਆ ਹੁੰਦਾ। ਇਹਦਾ ਕਿਉਂਕਿ ਜ਼ਿਆਦਾ ਨੇ ਤਾਂ ਕਰਕੇ ਪੰਜਾਬ ਦੀ ਸਰਕਾਰ ਜਿਹੜੀ ਹੈਗੀ ਹੈ ਬਚੀ ਹੋਈ ਨਜ਼ਰ ਆ ਰਹੀ ਹੈ। ਪਰ ਜਿਵੇਂ ਲੱਗਦਾ ਹੈ ਕਿ ਸਰਕਾਰ ਤੋੜਨ ਦੇ ਲਈ ਜਾਂ ਆਪਣੀ ਸਰਕਾਰ ਬਣਾਉਣ ਦੇ ਲਈ ਬੀਜੇਪੀ ਕੁਝ ਵੀ ਕਰ ਸਕਦੀ ਹੈ, ਕੋਈ ਵੀ ਹੱਥਕੰਡਾ ਵਰਤ ਸਕਦੀ ਹੈ ਔਰ ਕਿਸੇ ਵੀ ਕਿਸਮ ਦੀਆਂ ਗੱਲਾਂ ਕਰ ਸਕਦੀ ਹੈ। ਸੋ ਉੱਥੋਂ ਲੱਗਦਾ ਹੈ ਕਿ ਜਿਸ ਕਿਸਮ ਦੇ ਨਾਲ ਬੀਜੇਪੀ ਕੰਮ ਕਰਦੀ ਨਜ਼ਰ ਆ ਰਹੀ ਹੈ ਵੱਖ ਵੱਖ ਸਟੇਟਾਂ ਦੇ ਵਿੱਚ, ਖਾਸ ਤੌਰ ਤੇ ਜਿੱਥੇ ਜਿੱਥੇ ਵਿਰੋਧੀ ਪਾਰਟੀਆਂ ਦੀ ਸੱਤਾ ਹੈ, ਉੱਥੇ ਉੱਥੇ ਉਹਨੂੰ ਲੱਗਦਾ ਹੈ ਕਿ ਅਸੀਂ ਇੱਥੇ ਸਰਕਾਰਾਂ ਆਏ ਚੱਲਣ ਨਹੀਂ ਦੇਣੀਆਂ ਜਾਂ ਅਸੀਂ ਬੰਦੇ ਖਰੀਦੋ ਫਰੋਖਤ ਕਰਨੇ ਹੈ। ਸੋ ਜੇਕਰ ਇਹ ਖਰੀਦੋ ਫਰੋਖਤ ਹੁੰਦੀ ਹੈ ਤਾਂ ਫਿਰ ਮੈਂ ਕਹਾਂਗਾ ਕਿ ਪੰਜਾਬ ਦੇ ਵਿੱਚ ਵੀ ਦਿੱਲੀ ਤੋਂ ਬਾਅਦ ਉਹ ਵਾਰੀ ਫੇਰ ਦੁਬਾਰਾ ਪੰਜਾਬ ਦੇ ਵਿੱਚ ਆ ਸਕਦੀ ਹੈ। ਕੋਈ ਵੱਡੀ ਗੱਲ ਨਹੀਂ, ਕਿਉਂਕਿ ਸੱਤਾ ਹੈ ਉਹਨਾਂ ਕੋਲੇ, ਸੈਂਟਰ ਦੇ ਵਿੱਚ ਬਹੁਤ ਵੱਡੀ ਤਾਕਤ ਹੈ ਔਰ ਪੈਸਾ ਬਹੁਤ ਹੈ। ਕਿੰਨੇ ਪੈਸੇ ਦੇ ਕੇ ਵੀ ਉਹ ਜਿਹੜੇ ਨੇ ਉਹ ਖਰੀਦੇ, ਜਿਹੜੇ ਐਮ ਐਲ ਏ ਸਾਡੇ ਸਾਹਿਬਾਨ ਨੇ ਉਹ ਖਰੀਦੇ ਜਾ ਸਕਦੇ ਨੇ। ਸੋ ਕੋਈ ਆਪਾਂ ਇਹ ਨਹੀਂ ਕਹਿ ਸਕਦੇ ਕਿ ਪੰਜਾਬ 'ਚ ਨਹੀਂ ਵਾਪਰ ਸਕਦੀ ਘਟਨਾ ਜਾਂ ਦਿੱਲੀ 'ਚ ਨਹੀਂ ਵਾਪਰ ਸਕਦੀ, ਦੋਨਾਂ ਸਟੇਟਾਂ ਦੇ ਵਿੱਚ ਵੀ ਵਾਪਰ ਸਕਦੀ ਹੈ, ਇਹਦੇ ਵਿੱਚ ਕੋਈ ਦੋ ਰਾਵਾਂ ਨਹੀਂ। ਭੰਗੂ ਸਾਹਿਬ।
ਜੀ ਬਿਲਕੁਲ। ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ ਤੁਹਾਡਾ ਸਾਰੀ ਜਾਣਕਾਰੀ ਸਾਂਝੀ ਕਰਨ ਦੇ ਲਈ।
Thank you, ਮਿਹਰਬਾਨੀ, ਸ਼ੁਕਰੀਆ ਜੀ।
ਜੀ, Thank you doctor Sahib.